ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? I hope friend ਤੁਸੀਂ ਸਾਰੇ ਠੀਕ ਹੋਵੋਗੇ ਤੇ ਮੈਂ ਵੀ ਠੀਕ ਆ ਫਰੈਂਡ। ਤੇ ਲਓ ਜੀ, ਅੱਜ ਦੀ ਵੀਡੀਓ ਆਪਾਂ ਸਟਾਰਟ ਕਰਨ ਜਾ ਰਹੇ ਸੀਗੇ ਤੇ ਮੈਂ ਨਾ ਕੁਛ ਕੁ ਨਾ ਸੂਟ ਖਰੀਦੇ ਸੀਗੇ ਤੇ ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਉਹ ਮੈਂ ਸ਼ੇਅਰ ਕਰ ਦਿੰਦੀ ਆ, ਨਾਲੇ ਤੁਹਾਨੂੰ ਮੈਂ ਦੱਸ ਦਿੰਦੀ ਆ ਵੀ ਅੱਜ ਕੱਲ੍ਹ ਕਿਵੇਂ ਦਾ ਕੱਪੜਾ ਚੱਲ ਰਿਹਾ ਹੈ ਨਾ, ਤੇ ਉਹ ਮੈਂ ਤੁਹਾਡੇ ਨਾਲ ਅੱਜ ਸ਼ੇਅਰ ਕਰਾਂਗੀ। ਮੈंने ਕੁਛ ਕੁ ਸੂਟ ਖਰੀਦੇ ਨੇ ਤੇ ਜਿਵੇਂ ਆਹ ਮੌਸਮ ਦੇ ਵਿੱਚ ਪੈ ਪੈਣ ਵਾਲੇ ਹੁੰਦੇ ਨੇ, ਜਿਵੇਂ ਕਿ ਇੰਨੇ ਤਾਂ ਦੇਖੋ ਮੋਟੇ ਸੂਟ ਹਲੇ ਪਾਏ ਨਹੀਂ ਜਾਂਦੇ ਹੈਗੇ, ਹਲੇ ਗਰਮੀ ਜਾ ਹੀ ਨਹੀਂ ਰਹੀ ਹੈਗੀ, ਤੇ ਉਸ ਹਿਸਾਬ ਨਾਲ ਵੀ ਜਿਵੇਂ ਹਲਕੇ ਜਿਹੇ ਕੱਪੜਾ ਹੁੰਦਾ, ਜਿਵੇਂ ਜਿਹਦੇ ਆਪਾਂ ਲਾਈਨਿੰਗ ਵਗੈਰਾ ਲਗਾ ਕੇ ਆਪਾਂ ਬਣਾ ਸਕਦੇ ਹਾਂ ਹਨਾ, ਉਹ ਸੂਟ ਅੱਜ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ। ਤੇ ਸਾਰਿਆਂ ਨਾਲੋਂ ਪਹਿਲਾਂ ਦੇਖੋ ਵੀ ਕਿਹੜਾ ਕੱਪੜਾ ਚੱਲ ਰਿਹਾ ਅੱਜ ਕੱਲ੍ਹ। ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਤਾਂ ਵੈਸੇ ਕਾਫੀ ਨੇ ਹਨਾ। ਪਹਿਲਾਂ ਤਾਂ ਦੇਖੋ ਮੈंने ਇੱਕ ਆਹ ਲਿੱਤਾ, ਆਹ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ ਸਾਰਿਆਂ ਨਾਲ ਪਹਿਲਾਂ। ਇਹ ਹੈਗਾ ਟੈਬੀ ਲਾਈਨਿੰਗ ਦਾ, ਟੈਬੀ ਲਾਈਨਿੰਗ ਦਾ ਸੂਟ ਹੈ ਇਹ। ਤੇ ਇਹ ਇਹਦਾ ਨਾ ਪੰਨਾ ਨਾ ਵੱਡਾ ਹੁੰਦਾ, ਦੇਖੋ ਵੱਡੇ ਪਨੇ ਦਾ ਇਹ ਸੂਟ, ਵੱਡੇ ਪਨੇ ਦਾ। ਤੇ ਪ੍ਰਿੰਟ ਵੀ ਦੇਖੋ ਕਿੰਨਾ ਸੋਹਣਾ, ਪ੍ਰਿੰਟ ਵੀ ਬਹੁਤ ਸੋਹਣਾ ਇਹ। ਤੇ ਕਾਲੀ ਚੁੰਨੀ ਦੇਖੀ, ਹਾਂ ਪ੍ਰਿੰਟ ਵੀ ਬਹੁਤ ਸੋਹਣਾ ਇਹ। ਤੇ ਇਹ ਦੇਖੋ ਇਹਦੀ ਪਹਿਚਾਣ ਇਹੋ ਜਿਹੀ ਹੁੰਦੀ ਹੈ ਟੈਬੀ ਲਾਈਨਿੰਗ ਵਾਲੇ ਸੂਟ ਦੀ। ਇਹਦੇ 'ਚ ਆ ਦੇਖੋ ਨੀਚੇ ਆਹ ਕੀ ਕਹਿੰਦੇ ਨੇ ਜਾਲੀ ਜਿਹੀ ਬਣੀ ਹੋਈ ਹੈ, ਚੈੱਕ ਬਣਿਆ ਹੋਇਆ ਤੇ ਐਵੇਂ ਪਤਲਾ, ਜਿਵੇਂ ਜੋਰਜੱਟ ਨਹੀਂ ਹੁੰਦਾ, ਜੋਰਜੱਟ ਤਾਂ ਦਾਣੇ ਜੇ ਵਾਲਾ ਹੁੰਦਾ ਹੈ ਨਾ, ਇੱਕ ਵਧੀਆ 'ਚ ਵੀ ਹੁੰਦਾ, ਪਿਓਰ 'ਚ ਵੀ ਹੁੰਦਾ, ਪਰ ਇਹ ਉਹ ਜੋਰਜੱਟ ਨਹੀਂ ਹੈਗੀ, ਇਹ ਟੈਬੀ ਲਾਈਨਿੰਗ ਦਾ ਕੱਪੜਾ ਹੈ। ਅੱਜ ਕੱਲ੍ਹ ਐਵੇਂ ਦਾ ਕੱਪੜਾ ਬਹੁਤ ਚੱਲ ਰਿਹਾ ਇਹ। ਇਹਨੂੰ ਆਪਾਂ ਲਾਈਨਿੰਗ ਲਗਾ ਕੇ ਬਣਾਵਾਂਗੇ। ਅਗਰ ਜੇ ਪਲੇਨ 'ਚ ਮਿਲਦਾ ਹੈ, ਪਲੇਨ ਤੇ ਤਾਂ ਦੇਖੋ ਫਿਰ ਟਾਪਟਾ ਵਗੈਰਾ ਲੱਗਦਾ, ਜਿਵੇਂ ਕੋਟਨ ਦਾ ਟਾਪਟਾ ਹੁੰਦਾ, ਪਰ ਇਹ ਦੇਖੋ ਪ੍ਰਿੰਟਡ ਹੈ ਨਾ, ਇਹਦੇ ਤੇ ਲਾਈਨਿੰਗ ਹੀ ਚੱਲ ਜੂਗੀ। ਤੇ ਇਹਦੇ ਤੇ ਹੁਣ ਇਹ ਜ਼ਿਆਦਾਤਰ ਇਸ ਕੱਪੜੇ ਦੇ ਫਰੋਕ ਵਗੈਰਾ ਬਣਾਉਣ ਦੇ ਕੰਮ ਆਉਂਦਾ ਇਹ। ਤੇ ਇਹਦਾ ਮੈਂ ਫਰੋਕ ਹੀ ਬਣਾਵਾਂਗੀ। ਆਹ ਦੇਖੋ ਬਹੁਤ ਸੋਹਣਾ ਪ੍ਰਿੰਟ ਹੈ ਇਹ, ਇਹਦਾ ਮੈਂ ਫਰੋਕ ਬਣਾਵਾਂਗੀ। ਤੇ ਇਹਦਾ ਪ੍ਰਾਈਸ ਦੱਸਾਂ ਮੈਂ, ਇਹ ਲੈ ਕੇ ਆਈ ਸੀਗੀ ਮੈਂ ਅੱਠ ਸੌ ਦਾ, ਅੱਠ ਸੌ ਦਾ ਪਿਆ। ਇਹਦੇ ਨਾਲ ਦਾ ਇੱਕ ਹੋਰ ਆਹ ਸੂਟ ਹੈ ਸੇਮ ਇਹੀ ਕੱਪੜਾ ਟੈਬੀ ਲਾਈਨਿੰਗ ਦਾ ਹੀ, ਚੈੱਕ ਹੈ ਦੇਖੋ ਇਹਦੇ ਨੀਚੇ ਵੀ, ਤੇ ਸੇਮ ਉਵੇਂ ਕੱਪੜਾ ਪਤਲਾ ਹੁੰਦਾ ਜਿਵੇਂ ਜੋਰਜੱਟ ਹੁੰਦਾ। ਤੇ ਇਹਦਾ ਵੀ ਦੇਖੋ ਫਰੋਕ ਬਣੂਗਾ, ਹੈਗਾ ਫਰੋਕ ਦਾ ਕੱਪੜਾ ਬਣੇ ਬੜੇ ਪਣੇ ਚ ਹੈ। ਇਹ ਹੈਗਾ ਛੇ ਛੇ ਸੱਤ ਸੱਤ ਮੀਟਰ ਸੂਟ ਹੈ ਇਹ, ਠੀਕ ਹੈ ਜੀ। ਇਹਦਾ ਫਰੋਕ ਬਹੁਤ ਸੋਹਣਾ ਬਣੂਗਾ। ਪਰ ਇਹਨਾਂ ਚ ਦੋਨਾਂ ਚ ਮੈਂ ਉਹਦਾ ਤਾਂ ਮੈਂ ਫਰੋਕ ਬਣਾਵਾਂਗੀ ਬਣਾਵਾਂਗੀ ਇਹਦੇ ਬਲੈਕ ਦਾ, ਤੇ ਇਹਦਾ ਮੈਂ ਸੋਚ ਰਹੀ ਹਾਂ ਵੀ ਸੂਟ ਬਣਾਵਾਂ, ਸਲਵਾਰ ਸੂਟ ਬਣਾਵਾਂ, ਕਿਉਂਕਿ ਦੋ ਦੋ ਫਿਰ ਫਰਾਕ ਇੰਨੇ ਹੋ ਜਾਣਗੇ। ਪਹਿਲਾਂ ਮੇਰੇ ਕੋਲ ਹੈਗੇ ਨੇ ਇਸ ਕੱਪੜੇ ਦੇ ਵਿੱਚ ਹੀ। ਤੇ ਇਹਦਾ ਪ੍ਰਾਈਸ ਅੱਠ ਸੌ ਹੀ ਹੈ। ਤੇ ਇੱਕ ਆਹ ਕੱਪੜਾ ਚੱਲਿਆ ਹੋਇਆ ਦੇਖੋ ਹਨਾ, ਇੱਕ ਟੈਬੀ ਲਾਈਨਿੰਗ ਹੋ ਗਿਆ, ਇੱਕ ਆਹ ਹੋ ਗਿਆ ਕਰਸ਼ ਹੋ ਗਿਆ। ਕਰਸ਼ ਦੇਖੋ ਪਲੇਨ ਦੇ ਵਿੱਚ, ਪਲੇਨ ਹੈ ਇਹ, ਐਵੇਂ ਆ ਦੇਖੋ, ਬਹੁਤ ਸੋਹਣਾ ਇਹ ਵੀ। ਤੇ ਇਹ ਇਹਦੇ ਤੇ ਪਲੇਨ ਦਾ ਇਹ ਫਾਇਦਾ ਹੁੰਦਾ, ਇਹਦੇ ਤੇ ਆਪਾਂ ਆਪਣਾ ਮਨ ਚਾਹੇ ਕੋਈ ਵੀ ਵਰਕ ਆਪਾਂ ਕਰਵਾ ਸਕਦੇ ਆ, ਚਾਹੇ ਲੈਸਾਂ ਲਾ ਕੇ ਬਣਾ ਲਈਏ, ਚਾਹੇ ਪੇਂਟਿੰਗ ਕਰਵਾ ਲਈਏ, ਹੈ ਨਾ। ਅੱਜ ਕੱਲ੍ਹ ਪੇਂਟ ਦਾ ਵੀ ਟ੍ਰੈਂਡ ਚੱਲਿਆ ਹੋਇਆ ਤੇ ਇਹਦਾ ਵੀ ਮਤਲਬ ਕਿ ਬੜੇ ਪਣੇ 'ਚ ਹੀ ਹੁੰਦਾ ਇਹ ਵੀ। ਆ ਦੇਖੋ ਕਿੰਨਾ ਬੜਾ ਪਣਾ ਇਹਦਾ। ਇਹਦਾ ਵੀ ਫਰੋਕ ਵਗੈਰਾ ਬਣ ਸਕਦੀ ਹੈ, ਕਲੀਆਂ ਵਾਲੀ ਫਰੋਕ ਹੋ ਗਈ, ਇਹਦੀ ਵੀ ਉਹ ਬਣ ਸਕਦੀ ਹੈ, ਠੀਕ ਹੈ ਜੀ। ਤੇ ਇਹ ਇਹਨੂੰ ਕਹਿੰਦੇ ਨੇ ਕ੍ਰਸ਼। ਇਹ ਨਾ ਥੋੜਾ ਕੁ ਐਵੇਂ ਦੇਖੋ ਟਰਾਂਸਪੇਰੈਂਟ ਜਿਹਾ ਹੁੰਦਾ, ਦੇਖੋ ਐਵੇਂ ਮੇਰਾ ਹੱਥ ਦਿਖ ਰਿਹਾ ਨਾ, ਹੱਥ ਦਿਖ ਰਿਹਾ। ਤੇ ਇਹਦੇ 'ਚ ਸ਼ਾਈਨਿੰਗ ਹੁੰਦੀ ਹੈ ਕੱਪੜੇ 'ਚ, ਹਲਕੀ ਹਲਕੀ ਸ਼ਾਈਨਿੰਗ ਦਿਖ ਰਹੀ ਹੋਗੀ, ਗੋਲਡਨ ਜੀ ਹੈ, ਮਹਿੰਦੀ ਕਲਰ ਹੈ ਇਹ, ਜਿਵੇਂ ਸੁੱਕੀ ਮਹਿੰਦੀ ਦਾ ਕਲਰ ਹੁੰਦਾ, ਤੇ ਇਹ 'ਚ ਜਿਹੜੀਆਂ ਸ਼ਾਈਨਿੰਗ ਪੈ ਰਹੀ ਉਹ ਗੋਲਡਨ ਦੀ ਪੈ ਰਹੀ ਹੈ। ਇਹਦਾ ਹਲੇ ਮੈਂ ਸੋਚਿਆ ਨਹੀਂ ਹੈਗਾ ਕਿ ਇਹਦਾ ਮੈਂ ਕੀ ਬਣਾਉਣਾ, ਬਾਅਦ 'ਚ ਦੇਖਾਂਗੀ, ਵਰਕ ਕਰਵਾਵਾਂਗੀ, ਕੀ ਕਰਾਂਗੇ। ਪਹਿਲਾਂ ਮੈਂ ਇੱਕ ਫਰੋਕ ਸੂਟ ਬਣਾ ਕੇ ਦੇਖਾਂਗੀ ਇਹਦਾ, ਮੈंने ਫਰੋਕ ਸੂਟ ਬਣਾਉਣਾ। ਜਿਹੜੇ ਕੱਪੜੇ ਦਾ ਦੇਖੋ ਐ ਹੁੰਦਾ ਵੀ ਫਰੋਕ ਸੂਟ ਬਣੂਗਾ, ਮੈਂ ਉਹਦਾ ਫਰੋਕ ਸੂਟ ਹੀ ਬਣਾਉਣੀ ਹੁੰਦੀ ਆ। ਤੇ ਜਿਹੜੇ ਕੱਪੜੇ ਦਾ ਲੱਗੇ ਵੀ ਹਾਂ ਵੀ ਇਹਦੀ ਸਲਵਾਰ ਸੂਟ ਸੋਹਣੀ ਲੱਗੀ, ਉਹ ਸਲਵਾਰ ਸੂਟ। ਜਿਹੜੀ ਆਪਾਂ ਐਵੇਂ ਲੱਗੇ ਵੀ ਇਹਦਾ ਪਲਾਜੋ ਜਚੂਗਾ ਤਾਂ ਪੈਂਟ ਪਲਾਜੋ, ਆਪਾਂ ਫਿਰ ਪੈਂਟ ਪਲਾਜੋ ਬਣਾਉਂਦੇ ਹੁੰਦੇ ਆ। ਕੱਪੜੇ ਦੇ ਹਿਸਾਬ ਨਾਲ ਮੈਂ ਆਪਣਾ ਸੂਟ ਬਣਾਉਂਦੀ ਹੁੰਦੀ ਆ। ਇਹ ਵੀ ਇਹੀ ਕੱਪੜਾ ਕ੍ਰਸ਼ ਦਾ, ਕ੍ਰਸ਼ ਦੇ ਵਿੱਚ ਐਵੇਂ ਲਾਈਨਾਂ ਜਿਹੀ ਹੁੰਦੀਆਂ ਨੇ, ਯਾਨੀ ਕਿ ਬਲ ਜੇ ਦਿੱਤੇ ਹੁੰਦੇ ਨੇ, ਪਏ ਹੁੰਦੇ ਨੇ, ਜਿਵੇਂ ਕ੍ਰਸ਼ ਜਿਹਾ ਬਣਿਆ, ਕ੍ਰਸ਼ ਹੈ ਇਹ ਕੱਪੜਾ, ਇਹ 'ਚ ਲਾਈਨਾਂ ਜਿਹੀ ਬਣੀ ਹੁੰਦੀਆਂ ਨੇ, ਇਹ ਐਵੇਂ ਪਤਲਾ ਜਿਹਾ। ਤੇ ਇਹਦੇ ਤੇ ਮੈਂ ਸੋਚਿਆ ਇਹਨੂੰ ਮੈਂ ਕਲੀਆਂ ਵਾਲਾ ਫਰੋਕ ਬਣਾਵਾਂਗੀ ਤੇ ਨਾਲ ਕਰਵਾਵਾਂਗੀ ਇਹਦੇ ਤੇ ਮੈਂ ਪੇਂਟ, ਕਲੀਆਂ ਇੱਕ ਇੱਕ ਕਲੀ ਤੇ ਪੇਂਟ ਕਰਵਾਵਾਂਗੀ, ਉਹ ਫਲਾਵਰ ਜਿਹਾ ਪਵਾਵਾਂਗੀ, ਠੀਕ ਹੈ ਜੀ। ਇਹਦਾ ਫਰੋਕ ਬਣਾਵਾਂਗੀ, ਦੋ ਫਰੋਕ ਇੱਕ ਸਲਵਾਰ ਸੂਟ, ਤੇ ਬਾਕੀ ਦੇਖਦੇ ਵੀ ਪਲਾਜੋ ਬਣਾਵਾਂਗੇ ਕਿ ਕੀ ਹੈ ਨਾ। ਤੇ ਇੱਕ ਲੈ ਕੇ ਆਈ ਹਾਂ ਮੈਂ ਦੇਖੋ ਕਰਵਾ ਚੌਥ ਲਈ ਸੂਟ, ਇਹ ਲੈ ਕੇ ਆਈ ਹਾਂ ਮੈਂ ਸੀਮਰ 'ਚ। ਅੱਜ ਕੱਲ੍ਹ ਇਹ ਕੱਪੜੇ ਦਾ ਵੀ ਟ੍ਰੈਂਡ ਹੈ, ਸੀਮਰ ਹੋ ਗਿਆ, ਕ੍ਰਸ਼ ਹੋ ਗਿਆ, ਟੈਬੀ ਟੈਬੀ ਦਾ ਹੋ ਗਿਆ, ਹੈ ਨਾ। ਇਹ ਮੈਂ ਲੈ ਕੇ ਆਈ ਹਾਂ ਸੀਮਰ 'ਚ ਇੰਜ ਕਰਕੇ, ਤੇ ਇਹਦੇ ਤੇ ਦੇਖੋ ਇੰਜ ਕਰਕੇ ਨੀਚੇ ਘੇਰੇ ਤੇ ਐਵੇਂ ਅੰਬੀਆਂ ਜਿਹੀ ਬਣੀਆਂ ਹੋਈਆਂ ਨੇ, ਆਹ ਦੇਖੋ ਐਵੇਂ ਘੇਰਾ ਬਣਿਆ ਹੋਇਆ। ਬੈਕ ਇਹਦੀ ਪਲੇਨ ਹੈ ਤੇ ਬਾਹਾਂ ਵੀ ਪਲੇਨ ਹੀ ਆਉਣਗੀਆਂ। ਬਾਹਾਂ ਤੇ ਚਲੋ ਕੋਈ ਗੱਲ ਨਹੀਂ, ਮੈਂ ਲੈਸ ਵਗੈਰਾ ਲਗਾ ਕੇ ਕੁਛ ਨਾ ਕੁਛ ਡਿਜ਼ਾਈਨ ਕਰ ਹੀ ਲਵਾਂਗੀ। ਤੇ ਸਲਵਾਰ ਹੈਗੀ ਇਹਦੀ ਇਹ, ਮਤਲਬ ਕਿ ਪਲੇਨ ਸਲਵਾਰ ਹੈ ਇਹਦੇ ਨਾਲ, ਤੇ ਦੁਪੱਟਾ ਹੈਗਾ ਇਹਦੇ ਨਾਲ ਪਿਓਰ ਦਾ, ਪਿਓਰ ਦਾ ਦੁਪੱਟਾ। ਮੈਨੂੰ ਇਹ ਕਲਰ ਹੈ ਨਹੀਂ ਸੀਗਾ ਮੇਰੇ ਕੋਲੇ, ਅੱਜ ਕੱਲ੍ਹ ਇਹ ਕਲਰ ਵੀ ਹੈਗਾ ਟ੍ਰੈਂਡ 'ਚ, ਇੱਕ ਪਿਸਤਾ ਕਲਰ ਹੋ ਗਿਆ, ਕਾਫੀ ਕਲਰ ਹੈਗੇ ਨੇ ਅੱਜ ਕੱਲ੍ਹ ਟ੍ਰੈਂਡ 'ਚ। ਆ ਦੇਖੋ ਇਹ ਕਲਰ ਮੇਰੇ ਕੋਲੇ ਹੈ ਨਹੀਂ ਸੀਗਾ, ਮੈਂ ਕਿਹਾ ਚਲੋ ਇਹ ਕਲਰ ਦਾ ਆਪਾਂ ਲੈਂਦੇ ਹਾਂ ਸੂਟ। ਇਹ ਮੈਂ ਕਰਵਾ ਚੌਥ ਤੇ ਪਾਵਾਂਗੀ ਤੇ ਦੇਖਦੀ ਹਾਂ ਹੁਣ ਮੈਂ ਇਹਦੇ ਮੈਂ ਜੋ ਕੁਛ ਲਗਾਉਣਾ, ਕਿਵੇਂ ਬਣਾਉਣਾ ਹੈ ਨਾ। ਬਾਕੀ ਸਿੰਪਲ ਹੀ ਬਣਾਵਾਂਗੀ, ਸਿੰਪਲ ਹੀ ਬਣਾਵਾਂਗੀ। ਤੇ ਇਹਦੇ ਥੱਲੇ ਲੱਗੂਗਾ ਟਾਪਟਾ, ਇਹਦੇ ਥੱਲੇ ਇਹ ਵਾਲਾ ਟਾਪਟਾ ਲੱਗੂਗਾ। ਦੇਖੋ, ਜਿਵੇਂ ਸਲਵਾਰ ਹੈ ਨਾ, ਮੈਂ ਸੋਚ ਰਹੀ ਹਾਂ ਸਲਵਾਰ ਨਾ ਇਹਦੀ ਨਾ ਸੀਮਰ ਚ ਨਹੀਂ ਹੈਗੀ, ਵੀ ਸਲਵਾਰ ਮੈਂ ਲਿਆਵਾਂ ਇਹਦੀ ਸੀਮਰ ਚ, ਤੇ ਇਹਨੂੰ ਮੈਂ ਟਾਪਟੇ ਨੂੰ ਲਗਾ ਲੈਂਦੀ ਆ ਆਪਣੀ ਸ਼ਰਟ ਦੇ ਥੱਲੇ। ਐਵੇਂ ਸੋਚ ਰਹੀ ਹਾਂ, ਅਗਰ ਜੇ ਮਿਲ ਗਿਆ ਤਾਂ ਠੀਕ ਹੈ, ਨਹੀਂ ਤਾਂ ਫਿਰ ਇਹਦੀ ਸਲਵਾਰ ਬਣਾਵਾਂਗੀ ਮੈਂ। ਇਹ ਮੈਂ ਪਿਓਰ ਦੀ ਦੇਖੂੰਗੀ, ਸਲਵਾਰ ਪਿਓਰ ਦੀ ਲਗਾ ਲਿਆਉਣੀ ਆ। ਠੀਕ ਹੈ ਜੀ। ਆ ਦੇਖੋ, ਦੱਸਿਓ ਮੇਰਾ ਕਮੈਂਟ ਕਰਕੇ ਵੀ ਤੁਹਾਨੂੰ ਕਿਹੜਾ ਸੂਟ ਵਧੀਆ ਲੱਗਿਆ, ਕਿਹੜਾ ਸੂਟ ਸੋਹਣਾ ਲੱਗਿਆ। ਇਹ ਜਿਹੜੇ ਹੈਗੇ ਨੇ ਇਹ ਵਾਲੇ ਸੂਟ ਨੇ ਨਾ, ਇਹ ਆਹ ਵਾਲੇ ਮੌਸਮ 'ਚ ਪੈ ਜਾਂਦੇ ਨੇ, ਜਿਵੇਂ ਕਿ ਲਾਈਨਿੰਗ ਲੱਗੂਗੀ ਇਹਨਾਂ ਤੇ। ਹੁਣ ਨਾ ਤਾਂ ਦੇਖੋ ਠੰਡ ਹੀ ਹੈ, ਨਾ ਹੀ ਗਰਮੀ, ਅੱਗੇ ਅੱਗੇ ਜਿਹੜੇ ਦਸ ਕੁ ਦਿਨ ਆਉਣਗੇ ਤਾਂ ਇਹ ਲਾਈਨਿੰਗ ਵਾਲੇ ਸੂਟ ਇਹ ਪੈ ਜਾਣਗੇ, ਫਰੋਕ ਵਗੈਰਾ ਪੈ ਜਾਣਗੀਆਂ। ਇਸ ਕਰਕੇ ਮੈਂ ਇਹ ਬਣਾਵਾਂਗੀ, ਹੁਣ ਦੇਖਦੀ ਹਾਂ ਕਦੋਂ ਬਣਨਗੇ ਪਰ। ਠੀਕ ਹੈ ਜੀ। ਤੇ ਕਿਵੇਂ ਦੇ ਲੱਗੇ ਤੁਹਾਨੂੰ ਅੱਜ ਦੀ ਵੀਡੀਓ ਤੇ ਸੂਟ ਕਿੱਦਾਂ ਦੇ ਲੱਗੇ ਨੇ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਤੁਸੀਂ ਨਵੇਂ ਆਏ ਹੋ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਆਪਾਂ ਕੱਲ੍ਹ ਨੂੰ ਫੇਰ ਮਿਲਦੇ ਇੱਕ ਨਵੀਂ ਜਿਹੀ ਪਿਆਰੀ ਜਿਹੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।